ਬੈਡਮਿੰਟਨ ਚੈਂਪੀਅਨਸ਼ਿਪ ਅੰਡਰ 15 ਅਤੇ 17 ਲੁਧਿਆਣਾ ਦੇ ਸ਼ਾਸਤਰੀ ਹਾਲ ਵਿੱਚ ਕਰਵਾਈ ਗਈ, ਜਿਸ ਵਿੱਚ ਪੰਜਾਬ ਭਰ ਤੋਂ ਤਕਰੀਬਨ 50 ਲੜਕੀਆਂ ਨੇ ਭਾਗ ਲਿਆ। ਅੰਡਰ 17 ਵਰਗ ਦੀਆਂ ਲੜਕੀਆਂ ਦੇ ਮੁਕਾਬਲੇ ਵਿੱਚ ਸਮਰਾਲਾ ਦੀਆਂ ਦੋ ਖਿਡਾਰਨਾਂ Gursimrat ਕੌਰ ਚਾਹਲ ਨੇ ਪਹਿਲਾ ਸਥਾਨ ਹਾਸਲ ਕਰਕੇ ਪੰਜਾਬ ਦੀ ਚੈਂਪੀਅਨ ਬਣੀ ਅਤੇ ਇਸੇ ਤਰ੍ਹਾਂ Gurleen ਕੌਰ ਨੇ ਤੀਜਾ ਸਥਾਨ ਪ੍ਰਾਪਤ ਕੀਤਾ ਹੈ। ਇਹਨਾਂ ਖਿਡਾਰਨਾਂ ਦਾ ਸ਼ਾਨਦਾਰ ਸਵਾਗਤ ਕੀਤਾ ਗਿਆ।
ਜੀ ਬੇਟਾ।
ਮੇਰਾ ਨਾਮ Gursimrat ਕੌਰ ਹੈ ਤੇ ਮੈਂ ਚਹਿਲਾਂ ਵਿੱਚ ਰਹਿੰਦੀ ਹਾਂ। ਇਹ ਸਮਰਾਲਾ ਦੇ ਕੋਲ ਇੱਕ ਅਕੈਡਮੀ ਰਿਆਤ ਬੈਡਮਿੰਟਨ ਹਾਲ ਵਿੱਚ ਪ੍ਰੈਕਟਿਸ ਕਰਦੀ ਹਾਂ ਅਜੇਪਾਲ ਸਰ ਕੋਲ। ਲੁਧਿਆਣੇ ਵਿੱਚ ਸਟੇਟ ਬੈਡਮਿੰਟਨ ਚੈਂਪੀਅਨਸ਼ਿਪ ਹੋਈ ਸੀ, ਜਿਹਦੇ ਵਿੱਚ ਘੱਟੋ ਘੱਟ 50 ਬੱਚਿਆਂ ਨੇ ਪਾਰਟੀਸਪੇਟ ਕੀਤਾ ਗਰਲਜ਼ ਅੰਡਰ 17 ਕੈਟੇਗਰੀ ਵਿੱਚ, ਜਿਹਦੇ ਵਿੱਚ ਮੇਰਾ ਗੋਲਡ ਆਇਆ ਹੈ ਤੇ ਕਾਫੀ ਜ਼ਿਆਦਾ ਕੰਪੀਟੀਸ਼ਨ ਸੀ ਉੱਥੇ ਤੇ ਮੈਂ ਖੁਸ਼ਕਿਸਮਤ ਮੰਨਦੀ ਹਾਂ ਤੇ ਰੱਬ ਦਾ ਸ਼ੁਕਰ ਕਰਦੀ ਹਾਂ ਤੇ ਜਿਨ੍ਹਾਂ ਨੇ ਵੀ ਹੁਣ ਤੱਕ ਮੈਨੂੰ ਸਪੋਰਟ ਕੀਤਾ, ਸਭ ਦਾ ਸ਼ੁਕਰ ਕਰਦੀ ਹਾਂ ਤੇ ਜਿਹਦੇ ਕਰਕੇ ਮੇਰਾ ਮੈਡਲ ਆਇਆ ਤੇ ਅੱਗੇ ਵੀ ਹੋਰ ਕੋਸ਼ਿਸ਼ ਕਰਦੇ ਹਾਂ, ਜਿਵੇਂ ਹੁਣ ਮੈਂ ਨੈਸ਼ਨਲ ਜਾਣਾ ਆ, ਉੱਥੇ ਮੈਡਲ ਆਵੇ।
ਮੁਕਾਬਲਾ ਕਿਹਦੇ ਨਾਲ ਸੀਗਾ?
ਫਾਈਨਲ ਮੇਰਾ ਸੀਗਾ ਮੈਵਿਸ਼ ਕੌਰ ਨਾਲ ਗੁਰਦਾਸਪੁਰ ਦੀ ਤੇ ਕਾਫੀ ਵਧੀਆ ਮੈਚ ਸੀਗਾ। ਉਸ ਤੋਂ ਪਹਿਲਾਂ ਮੇਰਾ ਸੈਮੀਫਾਈਨਲ ਸੀਗਾ ਮੇਰੀ ਹੀ ਅਕੈਡਮੀ ਦੀ ਕੁੜੀ Gurleen ਕੌਰ ਨਾਲ, ਉਹਦੇ ਨਾਲ ਵੀ ਕਾਫੀ ਵਧੀਆ ਮੈਚਿਸ ਹੋਏ ਆ। ਸਾਰੇ ਮੈਚਿਸ ਬਹੁਤ ਵਧੀਆ ਸੀਗੇ।
ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਬੱਚਿਆਂ ਨੂੰ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਆਪਣੇ ਸਕਰੀਨ ਤੋਂ ਥੋੜ੍ਹਾ ਦੂਰ ਹੋਣ ਤੇ ਸਪੋਰਟਸ ਵੱਲ ਜ਼ਿਆਦਾ ਤੋਂ ਜ਼ਿਆਦਾ ਆਉਣ, ਪਾਰਟੀਸਪੇਟ ਕਰਨ, ਕਿਉਂਕਿ ਅੱਜ ਕੱਲ੍ਹ ਹੈਲਥ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਸਾਰੇ ਬੱਚੇ ਆਪਣੀ ਸਕਰੀਨ ਨਾਲ ਬਹੁਤ ਜ਼ਿਆਦਾ ਗਲੂਡ ਹੋ ਚੁੱਕੇ ਆ। ਇਸ ਲਈ ਇਹੀ ਮੈਸੇਜ ਕਰੂੰਗੀ ਕਿ ਸਪੋਰਟਸ ਨਾਲ ਜ਼ਿਆਦਾ ਤੋਂ ਜ਼ਿਆਦਾ ਜੁੜਨ।
ਇਹ ਲੁਧਿਆਣੇ ਵਿੱਚ ਸ਼ਾਸਤਰੀ ਹਾਲ ਵਿੱਚ ਮੁਕਾਬਲੇ ਹੋਏ ਸੀਗੇ, ਜਿਸ ਵਿੱਚ ਮੇਰਾ ਤੀਸਰਾ ਸਥਾਨ ਪ੍ਰਾਪਤ ਕੀਤਾ ਸੀਗਾ।
ਤੇ ਮੁਕਾਬਲਾ ਕਿਸ ਨਾਲ ਸੀ?
ਮੇਰਾ ਮੁਕਾਬਲਾ ਮੇਰੀ ਹੀ ਦੋਸਤ ਜਿਹੜੀ ਮੇਰੇ ਨਾਲ ਪ੍ਰੈਕਟਿਸ ਕਰਦੀ ਉਹਦੇ ਨਾਲ, Gursimrat ਕੌਰ ਨਾਲ ਸੀਗਾ ਤੇ ਮੈਂ ਉਹਦੇ ਤੋਂ ਹਾਰੀ ਸੀਗੀ।
ਤੇ ਕੀ ਮੈਸੇਜ ਦਿੰਦੇ ਹੋ ਬੱਚਿਆਂ ਨੂੰ, ਹੋਰ ਬੱਚੇ ਜਿਹੜੇ ਹੈਗੇ ਮੋਬਾਈਲਾਂ ਵੱਲ ਜ਼ਿਆਦਾ ਦੇ ਅੱਜ ਕੱਲ੍ਹ ਧਿਆਨ ਦੇ?
ਮੋਬਾਈਲਾਂ ਵੱਲ ਤਾਂ ਨਹੀਂ ਧਿਆਨ ਦੇਣਾ ਚਾਹੀਦਾ, ਸਪੋਰਟਸ ਵੱਲ ਆਉਣਾ ਚਾਹੀਦਾ ਹੈ। ਪੇਰੈਂਟਸ ਵੀ ਉਹਨਾਂ ਦਾ ਸਾਥ ਦੇਣਗੇ ਅਗਰ ਬੱਚੇ ਜੇ ਇੰਟਰਸਟ ਲੈਣ। ਇਸ ਲਈ ਮੈਂ ਇਹੀ ਕਹੂੰਗੀ ਵੀ ਬੱਚਿਆਂ ਨੂੰ ਵੱਧ ਤੋਂ ਵੱਧ ਸਪੋਰਟਸ ਵਿੱਚ ਪਾਰਟੀਸਪੇਟ ਕਰਨਾ ਚਾਹੀਦਾ ਹੈ।
ਅੱਗੇ ਕੀ ਏਮ ਲੈ ਕੇ ਚੱਲਦੇ ਹੋ?
ਮੇਰਾ ਏਮ ਇਹੀ ਹੈ ਵੀ ਹੈ ਨਾ ਨੈਸ਼ਨਲਸ ਵਿੱਚ ਮੈਡਲ ਲੈ ਕੇ ਆਉਣ ਦਾ ਤੇ ਅੱਗੇ ਇੰਟਰਨੈਸ਼ਨਲ ਖੇਡਣ ਦਾ।
ਦੇਖੋ, ਮੈਂ ਜੀ 2 ਸਾਲ ਤੋਂ ਇੱਥੇ ਚੱਲ ਰਿਹਾ ਜੀ ਮੈਂ ਆਪ ਵੀ ਖੇਡ ਰਿਹਾ ਤੇ ਜਿਹੜੀ ਅਕੈਡਮੀ ਹੈ ਸਾਡੇ ਇੱਥੇ ਸਮਰਾਲੇ ਦੇ ਵਿੱਚ ਰਿਆਤ ਅਕੈਡਮੀ, ਇਹ ਬਹੁਤ ਹੀ ਵਧੀਆ ਅਕੈਡਮੀ ਹੈ ਤੇ ਇਹੋ ਜਿਹਾ ਕੋਰਟ ਤੁਹਾਨੂੰ ਨੇੜੇ ਤੇੜੇ ਕੀ ਇਸ ਪੰਜਾਬ ਦੇ ਵਿੱਚ ਸ਼ਾਇਦ ਦੋ ਹੋਣਗੇ, ਜਿਹੜਾ ਇੱਕ ਜਲੰਧਰ ਹੈ ਤੇ ਇੱਕ ਦੂਸਰਾ ਇਹ ਹੈ। ਤੇ ਜਿਹੜੀ ਕੋਚਿੰਗ ਹੈ ਜੀ ਉਰੇ ਅਜੇਪਾਲ ਸਰ ਦੀ, ਉਹ ਬਹੁਤ ਹੀ ਜ਼ਿਆਦਾ ਵਧੀਆ ਜੀ। ਤੇ ਅਸੀਂ ਉਹਨਾਂ ਦਾ ਖਾਸ ਕਰਕੇ ਧੰਨਵਾਦ ਕਰਦੇ ਹਾਂ, ਜਿਹੜੇ ਬੱਚਿਆਂ ਨੂੰ ਸਾਡਿਆਂ ਨੂੰ ਬਹੁਤ ਉੱਚੇ ਲੈਵਲ 'ਤੇ ਲੈ ਕੇ ਗਏ ਨੇ। ਪੰਜਾਬ ਦੇ ਵਿੱਚ ਇਸ ਅਕੈਡਮੀ ਦਾ ਤੇ ਸਾਡੇ ਬੱਚਿਆਂ ਦਾ ਬਹੁਤ ਵੱਡਾ ਨਾਮ ਹੈ ਜੀ। ਉਹਦੇ ਸਾਡੀ ਬੇਟੀ ਹੈ ਜਿਹੜੀ ਜੀ Gursimrat ਤੇ Gurleen, ਇਹ ਦੋਨੇ ਰੀਸੈਂਟਲੀ ਉਹ ਲੁਧਿਆਣੇ ਦੇ ਵਿੱਚ ਇੱਕ ਟੂਰਨਾਮੈਂਟ ਹੋਇਆ ਸੀ, ਉਹ 'ਚ ਬਹੁਤ ਹੀ ਅੱਛਾ ਖੇਡੀਆਂ ਨੇ ਤੇ ਇਹਨਾਂ ਦੀ ਰੈਂਕਿੰਗ ਫਸਟ ਸਾਡਾ ਗੋਲਡ ਆਇਆ ਜੀ ਤੇ ਬ੍ਰਾਊਨਸ ਆਇਆ। ਤੇ ਜਿਹੜਾ ਇੱਕ ਸਾਡਾ ਬੱਚਾ ਹੋਰ ਹੈ ਜੀ ਅਰਸ਼ਦੀਪ ਸਿੰਘ, ਉਹ ਤਕਰੀਬਨ ਪੰਜਾਬ ਦੇ ਵਿੱਚ ਰੈਂਕਿੰਗ 'ਚ ਵੀ ਫਸਟ ਹੈ ਤੇ ਅੱਗੇ ਵੀ ਅਸੀਂ ਚਾਹੁੰਦੇ ਹਾਂ ਵੀ ਉਹ ਹੋਰ ਵਧੀਆ ਕਰੂਗਾ ਤੇ ਅਜੇਪਾਲ ਸਰ ਦਾ ਬਹੁਤ ਧੰਨਵਾਦ ਹੈ। ਇਸ ਤੋਂ ਇਲਾਵਾ ਜੀ ਮੈਂ ਬੱਚਿਆਂ ਨੂੰ ਬੇਨਤੀ ਕਰ ਰਿਹਾ ਵੀ ਜਿੰਨਾ ਵੀ ਏਰੀਆ ਸਾਡਾ ਸਮਰਾਲੇ ਦੇ ਨਾਲ ਲੱਗਦਾ, ਜਿਸ ਤਰ੍ਹਾਂ ਮਾਛੀਵਾੜਾ ਹੈ ਜੀ, ਸਮਰਾਲਾ ਹੈ, Khanna ਹੈ, ਇਹ ਬੱਚਿਆਂ ਨੂੰ ਉਤਸ਼ਾਹਿਤ ਕਰਨਾ ਚਾਹੀਦਾ ਤੇ ਉਹਨਾਂ ਨੂੰ ਜ਼ਿਆਦਾ ਜ਼ੋਰ ਦੇਣਾ ਚਾਹੀਦਾ ਪੇਰੈਂਟਸ ਨੂੰ ਵੀ ਉਹ ਆ ਕੇ ਇੱਥੇ ਬੱਚਿਆਂ ਨੂੰ ਸਿਖਾਉਣ ਤੇ ਖੇਡਦਾ ਦੇਖਣ, ਤਾਂ ਕਿ ਉਹ ਸਕਰੀਨ ਤੋਂ ਦੂਰ ਰਹਿਣ ਤੇ ਬੱਚਿਆਂ ਦੇ ਵਿੱਚ ਜਿਹੜੀਆਂ ਕੁਰੀਤੀਆਂ ਅੱਗੇ ਅੱਗੇ ਆਉਣ ਵਾਲੇ ਟਾਈਮ 'ਚ ਵੱਧ ਰਹੀਆਂ। ਤੇ ਦੇਖੋ ਜੀ, ਆਉਣ ਵਾਲੇ ਟਾਈਮ ਦੇ ਵਿੱਚ ਸਾਰਿਆਂ ਨਾਲੋਂ ਬੜੀ ਪ੍ਰੋਬਲਮ ਆਉਣੀ ਹੈ ਜਿਹੜੀ ਮੈਂਟਲੀ ਸਟ੍ਰੈਸ ਦੀ, ਉਹ ਸਿਰਫ ਇੱਕ ਗੇਮ ਹੀ ਹੈ ਜਿਹੜੀ ਉਹਨੂੰ ਦੂਰ ਕਰ ਸਕਦੀ ਹੈ। ਦੂਸਰੀ ਗੱਲ ਮੈਂ ਇਹ ਦੱਸਣੀ ਚਾਹੁੰਦਾ, ਜਿਸ ਤਰ੍ਹਾਂ ਬੱਚਿਆਂ ਨੂੰ ਅੱਜ ਕੱਲ੍ਹ ਤੁਸੀਂ ਜਿੰਮ ਦੇ ਵਿੱਚ ਦੇ ਰਹੇ ਹੋ, ਜਿੰਮ ਦੇ ਵਿੱਚ ਸਿਰਫ ਆਰਟੀਫਿਸ਼ਲ ਮਸਲ ਐਕਸਰਸਾਈਜ਼ ਹੈ ਜਿਹੜੀ ਇਹ ਹੈ ਤੁਹਾਡੀ, ਇਹ ਐਂਡੋਰੈਂਸ ਵੀ ਵਧਾਉਂਦੀ ਹੈ ਤੁਹਾਡੀ, ਤੁਹਾਡਾ ਮਸਲ ਸਟ੍ਰੈਸ ਵੀ ਵਧਾਉਂਦੀ ਹੈ ਤੇ ਮਤਲਬ ਤੁਹਾਨੂੰ ਬਹੁਤ ਹੀ ਵਧੀਆ ਰੱਖਦੀ ਹੈ ਲਾਈਫ 'ਚ। ਤੁਸੀਂ ਇੱਕ ਬੱਚੇ ਨੂੰ ਆਪਣਾ ਗਿਫਟ ਦੇ ਰਹੇ ਹੋ ਲਾਈਫ ਦੇ ਵਿੱਚ, ਜਿਹੜਾ ਉਹ ਅੱਗੇ ਜਾ ਕੇ ਹੋਰ ਵਧੀਆ ਕਰ ਸਕਦਾ। ਤੇ ਮੈਂ ਇਸ ਅਕੈਡਮੀ ਦਾ ਤੇ ਇਹਨਾਂ ਬੱਚਿਆਂ ਦਾ ਬੜਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡਾ ਸਮਰਾਲਾ ਨਾਮ ਉੱਚਾ ਕੀਤਾ।
ਸਾਡੇ ਅਕੈਡਮੀ ਬਾਰੇ ਵਿਚਾਰ ਹੈ ਜੀ, ਸਾਡੇ ਬੱਚੇ ਪਹਿਲੇ ਵੀ ਰੈਂਕਿੰਗ ਜਿੱਤ ਕੇ ਆਏ ਨੇ, ਹੁਣ ਸਾਡੇ ਪੰਜਾਬ ਸਟੇਟ ਜਿੱਤ ਕੇ ਆਏ ਨੇ, ਹੁਣ ਇਸ ਵਾਰ ਨੈਸ਼ਨਲ ਪਹੁੰਚਣਗੇ ਜੀ। ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ ਜੀ, ਸਾਡੇ ਬੱਚੇ ਜਿੱਤ ਰਹੇ ਨੇ। ਸਾਡੀ ਕੁੜੀਆਂ ਇੱਕ Gurleen ਆ, ਉਹ ਸਾਡੀ ਸੈਮੀਫਾਈਨਲ 'ਚ ਹਾਰ ਗਈ ਪਰ ਬ੍ਰੌਂਜ਼ ਮੈਡਲ ਉਹ ਵੀ ਲੈ ਆਈ। ਹੁਣ ਇਹਨਾਂ ਦੇ ਸਕੂਲ ਦੇ ਮੈਚ ਵੀ ਚੱਲਦੇ ਆ ਸਟੇਟ ਦੇ, ਉਹ ਵੀ ਜਿੱਤ ਰਹੇ ਨੇ, ਉਹ ਵੀ ਜਿੱਤਣਗੇ।
ਨਾਮ ਦੱਸੋ ਆਪਣਾ।
ਮੇਰਾ ਨਾਮ ਜੀ ਡਾਕਟਰ ਦਿਲਜਾਨ ਸਿੰਘ ਹੈ ਤੇ ਮੈਂ ਇਸ ਅਕੈਡਮੀ ਦੇ ਨਾਲ 5 ਸਾਲ ਤੋਂ ਜੁੜਿਆ ਹੋਇਆ ਤੇ ਇੱਥੇ ਬੱਚਿਆਂ ਨੂੰ ਸਵੇਰੇ ਤੇ ਸ਼ਾਮ ਜਿਹੜੇ ਬੈਡਮਿੰਟਨ ਦੇ ਕੋਚਿਸ ਨੇ ਅਜੇਪਾਲ ਸਿੰਘ ਰਿਆਤ, ਉਹਨੂੰ ਕੋਚਿੰਗ ਦਿੰਦੇ ਨੇ ਤੇ ਉਹਨਾਂ ਦੇ ਸੈਸ਼ਨਸ ਨੇ ਜਿਹੜੇ ਉਹ ਲਗਾਉਂਦੇ ਨੇ। ਸਵੇਰੇ ਫਿਟਨੈਸ ਦਾ ਸੈਸ਼ਨ ਹੁੰਦਾ, ਸ਼ਾਮੀ ਉਹਨਾਂ ਦੀ ਜਿਹੜੀ ਕੋਚਿੰਗ ਹੁੰਦੀ ਹੈ ਬੈਡਮਿੰਟਨ ਰੈਕੇਟਸ ਦੀ ਤੇ ਸਾਰੀ ਸ਼ਟਲਸ ਦੇ ਨਾਲ, ਉਹ ਸ਼ਾਮੀ ਉਹ ਕਰਾਉਂਦੇ ਨੇ।
ਉਹ ਸਭ ਗੱਲ ਕਰੀਏ, ਬੱਚੇ ਇਨਾਮ ਵੀ ਲੈ ਕੇ ਆਏ ਨੇ ਕੁਛ।
ਹਾਂਜੀ।
ਲੰਬੇ ਸਮੇਂ ਤੋਂ ਚੱਲ ਰਿਹਾ, ਕੀ ਕਹਿਣਾ ਚਾਹੁੰਦੇ ਹੋ ਬੱਚਿਆਂ ਲਈ ਤੇ ਕਿੱਦਾਂ ਦੇਖਦੇ ਹੋ?
ਜਿਹੜੇ ਇਹ ਬੱਚੇ ਨੇ, ਮੈਂ 5 ਸਾਲ ਤੋਂ ਇਹਨਾਂ ਨੂੰ ਦੇਖ ਰਿਹਾ ਕਿ ਦਿਨ ਰਾਤ ਮਿਹਨਤ ਕਰ ਰਹੇ ਨੇ ਤੇ ਇਹਨਾਂ ਨੇ ਬਹੁਤ ਮਿਹਨਤ ਕੀਤੀ ਹੈ ਤੇ ਜਿਹੜੇ ਸਾਰੇ ਸਟ੍ਰੋਕ ਨੇ, ਇਹਨਾਂ ਨੇ ਪਤਾ ਨਹੀਂ ਕਿੰਨੀ ਕੁ ਵਾਰ ਇਹਨਾਂ ਨੇ ਉਹ ਪ੍ਰੈਕਟਿਸ ਕੀਤੀ ਹੈ ਤੇ ਜਿਹੜੀ ਇਹਨਾਂ ਦੀ ਮਿਹਨਤ ਹੈ ਰੰਗ ਲਿਆਈ ਹੈ ਤੇ ਮੈਂ ਇਹਨਾਂ ਨੂੰ ਬਹੁਤ ਕੰਗ੍ਰੈਚੁਲੇਟ ਕਰਨਾ ਚਾਹੁੰਦਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।